ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਦੋਂ ਰੱਬ ਮਾਰਨ ਲੱਗਦਾ ਤਾਂ ਫਿਰ ਅੱਗਾ ਪਿੱਛਾ ਕੁਝ ਨਹੀਂ ਵੇਖਦਾ ਤੇ ਗਰੀਬ ਨੂੰ ਹੋਰ ਜਿਹੜਾ ਆ ਗਰੀਬ ਕਰੀ ਜਾਂਦਾ ਆ। ਇਸੇ ਤਰ੍ਹਾਂ ਦੇ ਹਾਲਾਤ ਜਿੱਥੇ ਅੱਜ ਮੈਂ ਪਹੁੰਚਿਆ ਵਾਂ ਇੱਥੋਂ ਦੇ ਨੇ। ਇੱਕ ਐਸੇ ਪਰਿਵਾਰ ਦੇ ਨਾਲ ਤੁਹਾਨੂੰ ਰੂਬਰੂ ਕਰਨ ਜਾ ਰਹੇ ਹਾਂ ਕਿ ਪਹਿਲਾਂ ਸਿਰ ਦਾ ਸਾਈਂ ਖੋਲਿਆ, ਫਿਰ ਸਿਰ ਦੀ ਸੱਤ। ਬੜੇ ਮੰਦੇ ਹਾਲਾਤਾਂ ਦੇ ਵਿੱਚ ਇਹ ਭੈਣ ਰਹਿ ਰਹੀ ਏ, ਦੋ ਬੱਚੇ ਨੇ। ਪਹਿਲਾਂ ਇਹਨਾਂ ਦੇ ਜਿਹੜੇ ਘਰ ਵਾਲੇ ਆ ਉਹ ਪੂਰੇ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਆ ਇੱਕ ਕਮਰੇ ਦੀ ਛੱਤ ਹੈ ਜਿਹੜੀ ਉਹ ਡਿੱਗ ਪੈਂਦੀ ਏ, ਜਿਹਦੇ ਕਰਕੇ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਬਰਸਾਤੀ ਦਿਨ, ਸਾਉਣ ਮਹੀਨਾ ਚੱਲਦਾ ਪਿਆ ਤੇ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਬਰਸਾਤਾਂ ਹੁੰਦੀਆਂ ਪਈਆਂ ਨੇ। ਇਹੋ ਜਿਹੇ ਟਾਈਮ ਦੇ ਵਿੱਚ ਬੁਰੇ ਹਾਲਾਤ ਤੇ ਬੜੀ ਮੁਸ਼ਕਲ ਦੇ ਨਾਲ ਜਿਹੜੇ ਆ ਐਸੇ ਘਰ ਦੇ ਵਿੱਚ ਦਿਨ ਕੱਟਣੇ। ਜਿਹੜੀ ਛੱਤ ਆ ਇੱਕ ਪਾਸੇ ਤੋਂ ਡਿੱਗੀ ਹੋਈ ਹੈ ਤੇ ਇੱਕ ਸ- ਪਾਸੇ ਤੋਂ ਖੜੀ ਹੈ, ਪਰ ਬੱਚਿਆਂ ਨੂੰ ਸਵਾਲਣਾ ਜਾਂ ਬੱਚਿਆਂ ਦਾ ਉਧਰ ਫਿਰਨਾ ਜਿਹੜਾ ਆ ਖਤਰੇ ਤੋਂ ਘੱਟ ਨਹੀਂ ਹੈ, ਕਿਉਂਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਉਹ ਵੀ ਛੱਤ ਜਿਹੜੀ ਹੈ ਡਿੱਗਣੋਂ ਘੱਟ ਨਹੀਂ ਹੈ। ਤੇ ਆਓ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦਿਖਾਲਦੇ ਆ ਤੇ ਘਰ ਵਾਲਿਆਂ ਦੇ ਨਾਲ ਗੱਲ ਵੀ ਕਰਦੇ ਆ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ, ਤੇ ਬਾਕੀ ਤੁਸੀਂ ਆਪ ਹੀ ਅੱਗੇ ਸ਼ੇਅਰ ਕਰ ਦੇਣੀ ਹੈ ਤਾਂ ਕਿ ਦਾਨੀ ਸੱਜਣਾ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਦਾਨੀ ਸੱਜਣ ਜਿਹੜੇ ਆ ਘੱਟੋ ਘੱਟ ਭੈਣ ਦੀ ਹੈਲਪ ਕਰਕੇ ਇਸ ਕਮਰੇ ਦੀ ਜਿਹੜੀ ਹੈ ਛੱਤ ਤੱਕ ਤਾਂ ਪਵਾ ਦੇਣ। ਕਿਉਂਕਿ ਜਦੋਂ ਕਹਿੰਦੇ ਨੇ ਵੀ ਬੰਦੇ ਦੀ ਵੱਸ ਨਹੀਂ ਚੱਲਦਾ, ਉਦੋਂ ਬੰਦਾ ਮੀਡੀਆ ਤੱਕ ਪਹੁੰਚਦਾ ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਹੱਥ ਪੈਰ ਮਾਰ ਕੇ ਤੇ ਆਪਣੇ ਆਪ ਨੂੰ ਉਹ ਦਾਨੀ ਸੱਜਣਾ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਆ। ਇਸੇ ਤਰ੍ਹਾਂ ਹਾਲਾਤ ਭੈਣ ਦੇ ਜਦੋਂ ਇੱਥੋਂ ਤੱਕ ਬੱਤਰ ਹੋ ਗਏ ਤਾਂ ਭੈਣ ਨੇ ਸਾਡੇ ਤੱਕ ਜਿਹੜੀ ਹੈ ਆਪਣੀ ਗੁਹਾਰ ਲਗਾ ਦਿੱਤੀ ਤੇ ਸਾਡੇ ਕੋਲ ਜਦੋਂ ਦਫ਼ਤਰ ਆਣ ਕੇ ਇਹਨਾਂ ਨੇ ਗੱਲਬਾਤ ਕੀਤੀ ਤਾਂ ਅਸੀਂ ਇਹਨਾਂ ਦੇ ਕੋਲ ਪਹੁੰਚੇ ਹਾਂ। ਗੱਲਬਾਤ ਜਿਹੜੀ ਕਰ ਲੈਂਦੇ ਹਾਂ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਘਰ ਦੇ ਹਾਲਾਤ। ਦੋਸਤੋ, ਇਸ ਟਾਈਮ ਮੈਂ ਉਸੇ ਘਰ ਦੇ ਵਿੱਚ ਹਾਂ ਤੇ ਇਹ ਭੈਣ ਆ ਜਿਹਦੇ ਘਰ ਦੀ ਜਿਹੜੀ ਛੱਤ ਡਿੱਗੀ ਹੋਈ ਹੈ। ਪਹਿਲਾਂ ਅ, ਘਰ ਵਾਲਾ ਜਿਹੜਾ ਆ ਉਹ ਪੂਰਾ ਹੋ ਜਾਂਦਾ ਆ ਤੇ ਦੋ ਬੱਚੇ ਨੇ, ਇੱਕ ਬੇਟਾ ਇੱਕ ਬੇਟੀ ਆ। ਹਾਂ, ਇੱਕ ਬੇਟਾ ਤੇ ਇੱਕ ਬੇਟੀ ਹੈ। ਤੇ ਹਾਲਾਤ ਜਿਹੜੇ ਮੈਂ ਘਰ ਦੇ ਤੁਹਾਨੂੰ ਦਿਖਾਉਣ ਲੱਗਾ ਵਾਂ, ਉੱਪਰ ਤੁਸੀਂ ਦੇਖਦੇ ਪਏ ਹੋ ਇਹ ਬਾਲਿਆਂ ਵਾਲੀ ਛੱਤ ਆ ਤੇ ਇੱਧਰ ਤੁਸੀਂ ਦੇਖਦੇ ਪਏ ਹੋ ਵੀ ਗਾਡਰ, ਗਾਡਰ ਦਾ ਇੱਧਰਲਾ ਹਿੱਸਾ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਆ ਡਿੱਗ ਚੁੱਕਾ ਆ। ਤੁਸੀਂ ਆਪਣੀ ਸਕਰੀਨ ਦੇ ਉੱਤੇ ਤਸਵੀਰਾਂ ਦੇਖਦੇ ਪਏ ਹੋ, ਹਾਲਾਤ ਜਿਹੜੇ ਨੇ ਉਹ ਕਿੰਨੇ ਬੱਤਰ ਨੇ। ਇਹੋ ਜਿਹੇ ਅ, ਹਾਲਾਤਾਂ ਦੇ ਵਿੱਚ, ਇਹੋ ਜਿਹੀ ਜਗ੍ਹਾ ਦੇ ਵਿੱਚ ਸੱਪ ਸਪੋਲੇ ਵੀ ਜਿਹੜੇ ਨੇ ਆ ਸਕਦੇ ਨੇ ਤੇ ਸੱਪਾਂ ਤੋਂ ਵੀ ਜਿਹੜਾ ਆ ਪੂਰਾ ਖਤਰਾ ਜਿਹੜਾ ਆ ਇੱਥੇ ਬੱਚਿਆਂ ਨੂੰ ਹੋ ਸਕਦਾ ਆ। ਹਾਲਾਤ ਤੁਸੀਂ ਆਪਣੀਆਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਛੱਤ ਜਿਹੜੀ ਏ ਉਹ ਡਿੱਗੀ ਹੋਈ ਏ। ਇੱਧਰੋਂ ਜੇਕਰ ਮੈਂ ਤੁਹਾਨੂੰ ਦਿਖਾਵਾਂ, ਇੱਧਰੋਂ ਰੋਸ਼ਨੀ ਵੀ ਜਿਹੜੀ ਉੱਪਰੋਂ ਨਜ਼ਰ ਆ ਰਹੀ ਏ। ਇਹ ਤਰਪਾਲ ਪਾ ਕੇ ਆਂਢੀਆਂ ਗੁਆਂਢੀਆਂ ਦੇ ਨਾਲ ਹੈਲਪ ਦੇ ਨਾਲ ਜਿਹੜਾ ਆ ਥੋੜ੍ਹਾ ਜਿਹਾ ਆਸਰਾ ਕੀਤਾ ਹੋਇਆ, ਪਰ ਕਿੰਨਾ ਚਿਰ, ਕਿਉਂਕਿ ਜਿਹੜੇ ਹਾਲਾਤ ਤੁਸੀਂ ਦੇਖਦੇ ਪਏ ਹੋ ਇਹ ਹਾਲਾਤ ਅ, ਰੈਣ ਬਸੇਰੇ ਵਾਲੇ ਨਹੀਂ ਨਜ਼ਰ ਆ ਰਹੇ, ਕਿਉਂਕਿ ਜਿਹੜੀ ਛੱਤ ਆ ਉਹ ਤਕਰੀਬਨ ਤਕਰੀਬਨ ਜਿਹੜੀ ਪੂਰੀ ਡਿੱਗ ਚੁੱਕੀ ਹੈ। ਜਿਹੜੇ ਉੱਪਰ ਤੁਸੀਂ ਦੇਖਦੇ ਪਏ ਹੋ ਵੀ ਉਹ ਵੀ ਬਾਲੇ ਜਿਹੜੇ ਆ ਡਿੱਗਣ ਦੇ ਹਾਲਾਤਾਂ ਦੇ ਵਿੱਚ ਹੀ ਨੇ ਤੇ ਗਾਡਰ ਦੇ ਉੱਤੇ ਜਿਹੜੇ ਇੱਧਰ ਵਾਲੇ ਬਾਲੇ ਜਾਂ ਜਿਹੜੇ ਫੱਟੇ ਪਏ ਹੋਏ ਨੇ ਉਹ ਵੀ ਕਿਤੇ ਨਾ ਕਿਤੇ ਜਿਹੜੇ ਆ ਟੁੱਟ ਭੱਜ ਚੁੱਕੇ ਨੇ। ਤੇ ਇੱਧਰਲੀ ਛੱਤ ਤਾਂ ਪੂਰੀ ਦੀ ਪੂਰੀ ਜਿਹੜੀ ਹੈ ਤੁਸੀਂ ਦੇਖਦੇ ਪਏ ਹੋ ਤਰਪਾਲ ਪਾ ਕੇ ਕਵਰ ਕੀਤੀ ਹੋਈ ਹੈ ਵੀ ਤਾਂ ਕਿ ਪਾਣੀ ਜਿਹੜਾ ਅੰਦਰ ਨੂੰ ਨਾ ਆਵੇ, ਪਰ ਪਾਣੀ ਨੂੰ ਰੋਕਿਆ ਨਹੀਂ ਜਾ ਸਕਦਾ। ਜੇਕਰ ਤੇਜ਼ ਬਰਸਾਤਾਂ ਆ ਜਾਣ ਤੇ ਸ਼ਾਇਦ ਹੀ ਇੱਥੇ ਰਹਿਣਾ ਮੁਸ਼ਕਲ ਹੋ ਸਕਦਾ ਆ। ਤੁਸੀਂ ਦੇਖਦੇ ਪਏ ਹੋ ਵੀ ਘਰ ਦੇ ਵਿੱਚ ਜਿਹੜੇ ਹਾਲਾਤ ਨੇ, ਇਹ ਮੰਜਾ ਖੜਾ ਕੀਤਾ ਹੋਇਆ ਆ, ਇਸ ਜਗ੍ਹਾ ਦੇ ਉੱਤੇ ਹੀ ਸ਼ਾਇਦ ਕਈ ਵਾਰੀ ਸੌਣਾ ਬਹਿਣਾ ਪੈ ਜਾਂਦਾ ਆ ਤੇ ਬਹੁਤ ਜਿਹੜੇ ਮੰਦੇ ਹਾਲਾਤ ਨੇ। ਵਿੱਚ ਹੀ ਜਿਹੜਾ ਆ ਭੈਣ ਨੇ ਜਿਹੜੀ ਇਹ ਇਸੇ ਕਮਰੇ ਦੇ ਵਿੱਚ ਜਿਹੜੀ ਰਸੋਈ ਵੀ ਬਣਾਈ ਹੋਈ ਹੈ। ਦੋ ਘਰਾਂ ਦਾ ਜਿਹੜਾ ਇਹ ਘਰ ਹੈ ਜਿਹਦੇ 'ਚ ਇਹ ਕਮਰਾ ਭੈਣ ਦੇ ਹੱਥ ਆਇਆ ਤੇ ਭੈਣ ਇਸੇ ਕਮਰੇ ਦੇ ਵਿੱਚ ਜਿਹੜਾ ਆ ਰਸੋਈ ਤੇ ਘਰ ਨੂੰ ਜਿਹੜਾ ਆ ਆਪਣੇ ਨੂੰ ਰੈਣ ਬਸੇਰਾ ਬਣਾ ਕੇ ਬੈਠੀ ਹੋਈ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਤਸਵੀਰਾਂ ਦਿਖਾਉਣ ਦਾ ਮਤਲਬ ਸਿਰਫ ਤੁਹਾਨੂੰ ਇਹੀ ਹੈ ਵੀ ਇਹ ਭੈਣ ਦੀ ਜੇ ਮਦਦ ਹੋ ਸਕੇ, ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਜੇਕਰ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਦਾਨੀ ਸੱਜਣਾ ਤੱਕ ਪਹੁੰਚ ਸਕੇ ਤੇ ਕੋਈ ਨਾ ਕੋਈ ਸੱਜਣ ਜਿਹੜਾ ਆ ਆ ਕੇ ਭੈਣ ਦੀ ਬਾਂਹ ਫੜ ਕੇ ਜਿਹੜਾ ਆ ਉਹਦੀ ਹੈਲਪ ਕਰ ਸਕੇ ਤੇ ਇਸ ਛੱਤ ਦੇ ਉੱਤੇ ਜਿਹੜਾ ਆ ਘੱਟੋ ਘੱਟ ਦੁਬਾਰਾ ਛੱਤ ਜਿਹੜੀ ਇਸ ਕਮਰੇ ਦੇ ਉੱਤੇ ਪੈ ਜਾਵੇ ਤਾਂ ਕਿ ਜਿਹੜੇ ਆ ਉਹ ਆਪਣੇ ਜਿਹੜੇ ਦਿਨ ਸਹੀ ਤਰੀਕੇ ਦੇ ਨਾਲ ਕੱਟ ਸਕਣ। ਗੱਲਬਾਤ ਕਰ ਲੈਂਦੇ ਆ। ਭੈਣ, ਕਿੰਨਾ ਕੁ ਚਿਰ ਹੋਇਆ ਹਸਬੈਂਡ ਨੂੰ ਇਦਾਂ ਹੋਇਆ?
ਹਾਂਜੀ,
ਘਰ ਵਾਲੇ ਨੂੰ ਕਿੰਨਾ ਕੁ ਚਿਰ ਹੋਇਆ ਇਸ ਤਰ੍ਹਾਂ?
ਇਹਨਾਂ ਨੂੰ ਅੱਠ ਕੁ ਮਹੀਨੇ, ਸੱਤ ਮਹੀਨੇ ਹੋ ਚੱਲੇ ਇਸ ਤਰ੍ਹਾਂ ਹੋਇਆ ਨੂੰ। ਤੇ ਇਹਨਾਂ ਤੋਂ ਦੋ ਕੁ ਮਹੀਨੇ ਪਹਿਲਾਂ ਕੋਠਾ ਡਿੱਗਾ ਸੀ ਤੇ ਕਹਿੰਦੇ ਕਿ ਚੱਲ ਮੈਂ ਜਾਵਾਂਗਾ ਕਿਸੇ ਪਾਸੇ ਤੇ ਮੈਂ ਫਿਰ ਬਣਾਵਾਂਗਾ, ਤੇ ਪਰ ਆਪ ਹੀ ਜਾਨੋਂ ਚੱਲ ਗਏ ਤੇ ਕਮਰਾ ਕਿੱਥੇ ਬਣਨਾ ਸੀ। ਤੇ ਹੁਣ ਤੁਹਾਨੂੰ ਪਤਾ ਆਪ ਹੀ ਵੀ ਮੈਂ ਮਾੜਾ ਮੋਟਾ ਗੁਜ਼ਾਰਾ ਘਰ ਦਾ ਹੀ ਕਰਨੀ ਆ, ਮੈਂ ਕਿੱਥੋਂ ਇੰਨੇ ਜੋਗੀ ਆ ਜਿਹੜਾ ਕਮਰਾ ਮੈਂ ਖੜਾ ਕਰ ਲਾਂ। ਤੇ ਤੇ ਇਹੀ ਆ ਕਿ ਹੁਣ ਕੋਈ ਮੇਰੀ ਭੈਣ ਭਰਾ ਕੋਈ ਮਦਦ ਕਰਨ ਤੇ ਚਲੋ ਮੈਂ ਥੋੜ੍ਹਾ ਬਹੁਤਾ ਮਾੜਾ ਚੰਗਾ ਚਲੋ ਕਿਤੇ ਮੇਰਾ ਬਣਾ ਦੇਣ ਰਲ ਮਿਲ ਕੇ। ਤੇ ਚਲੋ ਗਾੜੀ ਇਹ ਮਹਾਰਾਜ ਦੀ ਕਿਰਪਾ ਵਾ। ਚਲੋ।
ਕੀ ਕੀ ਕਰਦੇ ਸੀ ਤੁਹਾਡੇ ਹਸਬੈਂਡ?
ਹਾਂਜੀ,
ਘਰ ਵਾਲੇ ਕੀ ਕਰਦੇ ਸੀ?
ਘਰ ਵਾਲੇ ਲੱਕੜ ਦਾ ਹੀ ਕੰਮ ਕਰਦੇ, ਸ਼੍ਰੀਨਗਰ ਜਾਂਦੇ ਹੁੰਦੇ ਸੀ ਤੇ ਇੱਥੇ ਇਹਨਾਂ ਨੇ ਬਸ ਆਹ ਦਿਹਾੜੀ ਟੱਪਾ ਹੀ ਕਰਦੇ ਹੁੰਦੇ ਸੀ। ਤੇ ਹੁਣ ਤੇ ਚਲੋ ਹੁਣ ਉਹ ਵੀ ਹੁਣ ਗਿਆ ਉਹਨਾਂ ਦਾ, ਕੀ ਕਰਨਾ ਫਿਰ ਹੁਣ ਉਹ ਮਾਲਕ ਨੂੰ।
ਤੇ ਜਦੋਂ ਇਹ ਡਿੱਗਾ ਸੀ ਉਦੋਂ ਤੁਸੀਂ ਕਿੱਥੇ ਸੀ?
ਉਦੋਂ ਇਹ ਦੋ ਕੁ ਮਹੀਨੇ ਹੋ ਗਏ ਸੀ ਇਸ ਤਰ੍ਹਾਂ ਹੋਏ ਡਿੱਗੇ ਨੂੰ, ਦੋ ਨਹੀਂ ਚਲੋ ਵੱਧ ਹੀ ਲਾ ਲਓ ਤੁਸੀਂ। ਤੇ ਕਹਿੰਦੇ ਕਿ ਚੱਲ ਮੈਂ ਜਾਵਾਂਗਾ, ਸਿਆਲ ਸਿਆਲ ਆ ਗਿਆ ਸੀ, ਗਰਮੀਆਂ ਜਿਹੀਆਂ 'ਚ ਡਿੱਗਾ ਸੀ ਤੇ ਕਹਿੰਦੇ ਸਿਆਲ ਲੰਘ ਜਾਣਾ ਵਾ ਤੇ ਗਾੜੀ ਚਲੋ ਗਰਮੀ ਆ ਜਾਣੀ, ਗਰਮੀਆਂ 'ਚ ਚੱਲ ਮੈਂ ਚਲੀ ਜਾਣਾ ਵਾ। ਤੇ ਇਹ ਗੱਲ ਦਾ ਪਤਾ ਹੀ ਨਹੀਂ ਵੀ ਆਪ ਹੀ ਉਹਨਾਂ ਨੇ ਮੁੱਕ ਜਾਣਾ ਵਾ।
ਤੇ ਕਮਰਾ ਤੇ ਵਿਚਾਰਾ ਫਿਰ ਉੱਥੇ ਦਾ ਉੱਥੇ ਹੀ ਰਹਿ ਗਿਆ, ਫਿਰ ਕੀ ਕਰਨਾ ਹੈ।
ਕਿੰਨੇ ਬੱਚੇ ਆ ਤੁਹਾਡੇ?
ਬੱਚੇ ਮੇਰੇ ਦੋ ਜੇ, ਇੱਕ ਗੁੱਡੀ ਇੱਕ ਕਾਕਾ। ਬੇਟਾ ਮੇਰਾ ਆ ਜੇ। ਗੁੜੀਆ ਮੁੰਡੇ ਦੀ ਹੈਗੀ ਜੀ ਗਿਆਰਾਂ ਕੁ ਸਾਲਾਂ ਦਾ ਵਾ ਤੇ ਬੇਟੀ ਮੇਰੀ ਦਸਾਂ ਕੁ ਹੋਣੀ ਸਾਲਾਂ ਦੀ।
ਕਿੰਨੀ ਕਿੰਨੀ ਉਮਰ ਆ?
ਮੁੰਡਾ ਬਾਰਾਂ ਬਾਰਾਂ ਸਾਲਾਂ ਦਾ ਹੋਣਾ ਜੇ ਮੇਰਾ ਮੁੰਡਾ ਤੇ ਕੁੜੀ ਦਸਾਂ ਸਾਲਾਂ ਦੀ ਹੈ।
ਠੀਕ ਆ।
ਬੱਚੇ ਛੋਟੇ ਹੀ ਆ ਜੇ।
ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਦੇਖਦੇ ਪਏ ਆ?
ਹੁਣ ਸੁਣਦਾ ਥੋੜਾ ਘੱਟ ਆ।
ਅੱਛਾ, ਜਿਹੜੇ ਬ- ਲੋਕੀ ਤੁਹਾਨੂੰ ਦੇਖਦੇ ਪਏ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਕੀ ਕਹਿਣਾ ਚਾਹਾਂਗੀ, ਮੈਂ ਇਹੋ ਹੀ ਉਹਨਾਂ ਦਾ ਧੰਨਵਾਦ ਹੀ ਕਰਾਂਗੀ, ਹੋਰ ਉਹਨਾਂ ਨੂੰ ਮੈਂ ਕੀ ਕਹਿਣਾ। ਮੇਰੇ ਭੈਣ ਭਰਾ ਜਿਹੜਾ ਵੀ ਕੋਈ ਮੇਰੀ ਮਦਦ ਕਰੇਗਾ ਤੇ ਮੈਂ ਉਹਨਾਂ ਦੇ ਇਹੋ ਹੀ ਮਹਾਰਾਜ ਗਾੜੀ ਸੁੱਖ ਮੰਗਾਂਗੀ, ਚਲੋ ਮਾਲਕ ਉਹਨਾਂ ਨੂੰ ਜ਼ਿਆਦਾ ਦੇਵੇ। ਜੇ ਮੇਰੀ ਗਰੀਬਣੀ ਦੀ ਕੋਈ ਬਾਂਹ ਫੜੇਗਾ ਤੇ ਮੈਂ ਤੇ ਉਹਨਾਂ ਦੀ ਸੁੱਖ ਹੀ ਮੰਗਣੀ ਜੇ। ਚਲੋ ਕੋਈ ਭੈਣ ਭਰਾ ਮੇਰੀ ਕਰੇ ਥੋੜ੍ਹੀ ਬਹੁਤੀ ਮਦਦ, ਚਲੋ ਮੇਰਾ ਮਾੜਾ ਚੰਗਾ ਚੱਲ ਕਿਤੇ ਬਣਾ ਦੇਣ, ਮੈਂ ਇੰਨੇ ਨਾਲ ਚਲੋ ਮਾੜਾ ਮੋਟਾ ਗੁਜ਼ਾਰਾ ਕਰਾਂਗੀ ਘਰ 'ਚ।
ਹਾਲਾਤ ਭੈਣ ਦੇ ਤੁਸੀਂ ਦੇਖਦੇ ਪਏ ਹੋ ਕਿ ਦੋ ਬੱਚੇ ਦੱਸੇ ਜਾ ਰਹੇ ਨੇ, ਇੱਕ ਬਾਰਾਂ ਕੁ ਸਾਲ ਦਾ ਬੇਟਾ ਤੇ ਇੱਕ ਬੇਟੀ ਜਿਹੜੀ ਏ ਦਸ ਤੋਂ ਗਿਆਰਾਂ ਸਾਲ ਦੀ ਭੈਣ ਵੱਲੋਂ ਦੱਸੀ ਜਾ ਰਹੀ ਏ। ਹਾਲਾਤ ਕਾਫੀ ਜ਼ਿਆਦਾ ਜਿਹੜੇ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਮਿੱਟੀ ਦੇ ਢੇਰ ਜਿਹੜੇ ਆ ਉਹ ਕਮਰੇ ਦੇ ਵਿੱਚ ਹੀ ਆ। ਮੈਂ ਜੇਕਰ ਗਰਾਊਂਡ ਤੋਂ ਦਿਖਾਵਾਂ ਤੇ ਤੁਸੀਂ ਦੇਖਦੇ ਪਏ ਹੋ ਵੀ ਅੱਧਾ ਕਮਰਾ ਡਿੱਗ ਕੇ ਜਿਹੜਾ ਆ ਉਹ ਪੂਰੀ ਦੀ ਪੂਰੀ ਜਿਹੜੀ ਇਹ ਛੱਤ ਦੀ ਮਿੱਟੀ ਮਲਬਾ ਜਿਹੜਾ ਆ ਉਹ ਕਮਰੇ ਦੇ ਵਿੱਚ ਹੀ ਪਿਆ ਦਾ ਆ। ਪੂਰਾ ਕਮਰਾ ਜਿਹੜਾ ਆ ਉਹ ਮਿੱਟੀ ਦੇ ਨਾਲ ਭਰਿਆ ਹੋਇਆ ਤੇ ਹਾਲਾਤ ਤੁਸੀਂ ਦੇਖਦੇ ਪਏ ਹੋ। ਬਾਰ-ਬਾਰ ਹਾਲਾਤ ਜਿਹੜੇ ਆ ਦਿਖਾਉਣ ਦਾ ਕਾਰਨ ਮਕਸਦ ਇਹੀ ਹੈ ਵੀ ਘੱਟੋ ਘੱਟ ਤੁਸੀਂ ਇਸ ਚੀਜ਼ ਨੂੰ ਦੇਖ ਕੇ ਜੇਕਰ ਦਾਨੀ ਸੱਜਣਾ ਤੱਕ ਇਹ ਵੀਡੀਓ ਪਹੁੰਚਾ ਦਿਓ ਤੇ ਉਹ ਦਾਨੀ ਸੱਜਣਾ ਦੇ ਥਰੂ ਇਸ ਭੈਣ ਦਾ ਇਹ ਕਮਰਾ ਬਣ ਜਾਵੇ। ਭੈਣ ਜਿਹੜੀ ਇਹ ਕੰਨਾਂ ਤੋਂ ਵੀ ਜਿਹੜਾ ਆ ਭੈਣ ਨੂੰ ਘੱਟ ਸੁਣਦਾ ਆ, ਕਿਉਂਕਿ ਮੈਂ ਦੋ ਤਿੰਨ ਵਾਰੀ ਟਰਾਈ ਕੀਤੀ ਤੇ ਮੈਨੂੰ ਲੱਗਿਆ ਤੇ ਉਹਨਾਂ ਨੇ ਫਿਰ ਆਪ ਹੀ ਕਹਿ ਦਿੱਤਾ ਕਿ ਮੈਨੂੰ ਘੱਟ ਸੁਣਦਾ ਆ। ਤੇ ਇਹ ਹਾਲਾਤ ਨੇ ਭੈਣ ਦੇ। ਬਸ ਦੁਬਾਰਾ ਮੈਂ ਲਾਸਟ ਤੇ ਜਾਂਦੇ ਵਾਰ ਇੱਕ ਬੇਨਤੀ ਇਹੀ ਕਰਾਂਗਾ ਵੀ ਜੇਕਰ ਤੁਸੀਂ ਹੈਲਪ ਨਹੀਂ ਕਰ ਸਕਦੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਪਿੰਡ ਗੁਰਦਾਸ ਨੰਗਲ ਦੀ ਹੈ। ਭੈਣ ਦਾ ਨਾਂ ਕੀ ਹੈ ਪੁੱਛ ਲੈਂਦੇ। ਭੈਣ ਨਾਂ ਕੀ ਹੈ?
ਬਲਜੀਤ ਕੌਰ ਮੇਰਾ ਨਾਂ ਜੇ।
ਬਲਜੀਤ ਕੌਰ। ਭੈਣ ਦਾ ਨਾਂ ਬਲਜੀਤ ਕੌਰ ਆ ਤੇ ਵਿੰਦਰ ਵਿੰਦਰ ਦੇ ਵਾਈਫ ਨੇ ਜਿਹੜੇ ਕਿ ਇਸ ਟਾਈਮ ਸਵਰਗਵਾਸੀ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ, ਵਿੰਦਰ ਦੇ ਵਾਈਫ। ਤੇ ਇਸ ਹਾਲਾਤ ਦੇ ਤੁਸੀਂ ਹਾਲਾਤ ਦੇਖਦੇ ਪਏ ਹੋ, ਘਰ ਦੇ ਹਾਲਾਤ ਬਹੁਤ ਜ਼ਿਆਦਾ ਇਸ ਟਾਈਮ ਜਿਹੜੇ ਅ, ਮਾੜੇ ਹੋਏ ਪਏ ਨੇ। ਸਥਿਤੀ ਜਿਹੜੀ ਉਹ ਬਹੁਤ ਜ਼ਿਆਦਾ ਨਾਜ਼ੁਕ ਆ, ਕਿਸੇ ਵੀ ਮੌਕੇ ਕੁਝ ਵੀ ਇਹ ਹੋ ਸਕਦਾ ਹੈ ਤੇ ਜਿਹੜਾ ਆ ਅ, ਨੁਕਸਾਨ ਵੱਧ ਤੋਂ ਵੱਧ ਵੀ ਹੋ ਸਕਦਾ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਕਿ ਬਰਸਾਤ ਜੇਕਰ ਤੇਜ਼ ਆ ਜਾਵੇ ਤਾਂ ਮੇਰੇ ਖਿਆਲ ਨਾਲ ਪਾਣੀ ਨੂੰ ਰੋਕਣਾ ਮੁਸ਼ਕਲ ਹੋ ਸਕਦਾ ਆ ਤੇ ਹੋ ਸਕਦਾ ਆ ਇੱਧਰਲਾ ਛੱਤ ਵੀ ਡਿੱਗ ਪਵੇ। ਤੇ ਵੱਧ ਤੋਂ ਵੱਧ ਬੇਨਤੀ ਇਹੀ ਹੈ ਕਿ ਜਲਦੀ ਤੋਂ ਜਲਦੀ ਇਹਨੂੰ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਸੱਜਣਾ ਤੱਕ ਪਹੁੰਚਾ ਦਿਓ। ਤੇ ਜੇਕਰ ਤੁਸੀਂ ਖੁਦ ਦਾਨ ਕਰ ਸਕਦੇ ਹੋ ਤੇ ਇਸ ਭੈਣ ਦਾ ਜਿਹੜਾ ਨੰਬਰ ਆ ਉਹ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦਿੰਨੇ ਆ। ਭੈਣ ਦੇ ਨੰਬਰ ਦੇ ਉੱਤੇ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰਕੇ ਤੇ ਭੈਣ ਦਾ ਜਿਹੜਾ ਆ ਫੋਨ ਨੰਬਰ ਜਿਹੜਾ ਮੈਂ ਇੱਕ ਵਾਰੀ ਪੁੱਛ ਲੈਣਾ। ਭੈਣ, ਆਪਣਾ ਨੰਬਰ ਬੋਲ ਦਿਓ ਇੱਕ ਵਾਰ।
ਫੋਨ ਨੰਬਰ ਅਠਾਨਵੇਂ ਸੱਤ ਛਿਆਹਠ ਤਰਤਾਲੀ ਪੰਜ ਅਠੱਤੀ।
ਹਾਂ, ਫੇਰ ਬੋਲੋ ਇੱਕ ਵਾਰੀ।
ਅਠਾਨਵੇਂ ਸੱਤ ਛਿਆਹਠ ਤਰਤਾਲੀ ਪੰਜ ਅਠੱਤੀ।
ਇਹ ਨੰਬਰ ਆ ਜੀ ਭੈਣ ਦਾ ਤੇ ਭੈਣ ਦੇ ਨੰਬਰ ਦੇ ਉੱਤੇ ਤੁਸੀਂ ਅ, ਜਿਹੜਾ ਇਹਨਾਂ ਨੂੰ ਫੋਨ ਕਰ ਸਕਦੇ ਹੋ ਤੇ ਫੋਨ ਕਰਕੇ ਇਹਨਾਂ ਦੀ ਹੈਲਪ ਜਿਹੜੀ ਹੈ ਕਰ ਸਕਦੇ ਹੋ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।